ਦੂਸਰੀ ਵੀਡੀਓ ਪਾਰਕਿੰਗ ਦੀ ਹੈਗੀ। ਆਹ ਪਾਰਕਿੰਗ ਆ, ਆਹ ਪਾਰਕਿੰਗ ਆ ਗਈ ਚੰਡੀਗੜ੍ਹ। ਅੱਗੇ ਆਪਾਂ ਤੁਹਾਨੂੰ ਝੀਲ ਵਾਲੀ ਪਾਰਕਿੰਗ ਦਿਖਾਈ ਸੀ। ਇਹ ਗੁਰਦੁਆਰਾ ਬਾਬੇ ਕੇ ਚੰਡੀਗੜ੍ਹ ਤਰਵੰਜਾ ਸੈਂਟਰ ਏ, ਇਹਦੇ ਕੋਲੇ ਪਾਰਕਿੰਗ ਬਣੀ ਵੀ ਆ। ਆ ਤੁਹਾਨੂੰ ਵਾਹਿਗੁਰੂ ਦੀ ਸਾਰੀ ਪਾਰਕਿੰਗ ਦੇ ਦਰਸ਼ਨ ਕਰਵਾਵਾਂਗੇ। ਮਾਫ ਕਰਨਾ ਵਾਹਿਗੁਰੂ ਜੀ, ਮੈਂ ਕੁਛ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇੱਥੇ ਕੁ- ਕੁੜੀਆਂ ਮੁੰਡੇ ਸਾਰੇ ਇਕੱਠੇ ਰਹੇ ਆਉਂਦੇ ਆ, ਬਹਿੰਦੇ ਆ, ਮਨੋਰੰਜਨ ਕਰਦੇ ਆ। ਬਾਕੀ ਤੁਹਾਨੂੰ ਪਤਾ ਹੀ ਆ ਮਨੋਰੰਜਨ ਕਾਹਦਾ ਵੀਰ ਜੀ, ਵੀ ਤਕੜੇ ਘਰ ਦੀਆਂ ਕੁੜੀਆਂ ਇੱਥੇ ਆਸ਼ਕੀ ਕਰਨ ਆਉਂਦੀਆਂ ਵਾ। ਮਾਫੀ ਚਾਹੁੰਦਾ, ਮੈਨੂੰ ਸ਼ਬਦ ਕਹਿਣੇ ਤਾਂ ਨਹੀਂ ਪੈਂਦੇ, ਪਰ ਮਜਬੂਰੀ ਕਰਕੇ ਕਹਿਣੇ ਪੈ ਰਹੇ ਆ ਕਿ ਕਹਿ ਤਾਂ ਦਿੰਦੇ ਕਈ ਵਾਰ ਕਿ ਜਿਵੇਂ ਧੀਆਂ ਪੁੱਤ ਕਹਿ ਦਿੰਦੇ ਅਸੀਂ ਚੰਡੀਗੜ੍ਹ ਜਾਣਾ ਵਾ, ਚੰਡੀਗੜ੍ਹ ਪੜ੍ਹਾਈ ਪੜ੍ਹਾਈ ਆ ਵਾਹਿਗੁਰੂ ਜੀ, ਪੜ੍ਹਾਈ ਹੈ ਨਹੀਂ ਗੀ, ਕੋਈ ਫਾਇਦਾ ਨਹੀਂ ਗਾ ਚੰਡੀਗੜ੍ਹ ਭੇਜਣ ਦਾ, ਕਿਉਂਕਿ ਇੱਥੇ ਵਾਹਿਗੁਰੂ ਜੀ ਆਸ਼ਕੀ ਚੱਲਦੀ ਆ। ਹਾਂਜੀ, ਬਾਕੀ ਤੁਹਾਨੂੰ ਚੰਡੀਗੜ੍ਹ ਦੇ ਦਰਸ਼ਨ ਵੀ ਦਿਖਾ ਰਹੇ ਹਾਂ, ਪਾਰਕਿੰਗ ਤੁਹਾਨੂੰ ਦਿਖਾਈ ਜਾ ਰਹੇ ਆ। ਆਹ ਸਾਰੀ ਪਾਰਕਿੰਗ ਆ, ਚੰਗੀ ਤਰ੍ਹਾਂ ਦੇਖ ਲਓ। ਇਹ ਸਾਰੇ ਪਾਰਕਿੰਗ ਆ, ਉਹ ਕ੍ਰਿਕਟ ਖੇਡੀ ਜਾਂਦੇ ਇੱਧਰ। ਹਾਂਜੀ, ਆਹ ਵੇਖ ਲਓ ਪਾਰਕਿੰਗ, ਕਿਉਂਕਿ ਹਜੇ ਇੱਥੇ ਨੇ ਕੁੜੀਆਂ ਮੁੰਡੇ ਆਏ ਨੇਗੇ। ਚਾਰ ਵਜੇ, ਸਾਢੇ ਤਿੰਨ ਵਜੇ ਇੱਥੇ ਇਕੱਠੇ ਹੁੰਦੇ, ਸਾਰੇ ਬੈਠੇ ਹੁੰਦੇ ਆ। ਹੂੰ ਕਿਉਂਕਿ ਆਪਣਾ ਤਾਂ ਵਾਹਿਗੁਰੂ ਤੁਹਾਨੂੰ ਸਮਝਾਉਣ ਦਾ ਫਰਜ਼ ਆ, ਧੀਆਂ ਪੁੱਤਾਂ ਨੂੰ ਨਾ ਇੱਥੇ ਭੇਜੋ, ਚੰਗੇ ਰਹੋਗੇ। ਕੋਈ ਫਾਇਦਾ ਨਹੀਂ ਬੱਚਿਆਂ ਨੂੰ ਐਵੇਂ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਇੱਥੇ ਆ ਕੇ, ਕੋਈ ਫਾਇਦਾ ਨਹੀਂ ਗਾ। ਆਹ ਮੇਰੇ ਵੀਰ ਜੀ ਘਾਹ ਖੋਤੀ ਜਾਂਦੇ ਨੇ। ਇੱਥੋਂ ਕੱਟ ਛੋੜ ਹੋ ਗਿਆ ਸੀ, ਕਿਉਂਕਿ ਹਜੇ ਵੀਰੇ ਇੱਥੇ ਜੋੜੇ ਨਹੀਂ ਆਏ ਬੈਠੇ ਗਏ ਨੇ, ਤਾਂ ਚੌਵੀ ਘੰਟੇ ਜੋੜੇ ਬੈਠੇ ਹੁੰਦੇ ਆ ਕੁੜੀਆਂ ਮੁੰਡੇ। ਤੇ ਘਰੋਂ ਕਹਿੰਦੀਆਂ ਪੜ੍ਹਨ ਚੱਲੀਆਂ ਮੰਮੀ, ਘਰੇ ਮਾਤਾ ਪਿਤਾ ਕਹਿੰਦੀਆਂ ਪੜ੍ਹਨ ਚੱਲੇ ਆ, ਤਾਂ ਪੜ੍ਹਦੇ ਹੈ ਗੇ, ਇੱਥੇ ਬੈਠੇ ਹੁੰਦੇ ਆ। ਇੱਥੇ ਜੋੜੇ ਇੱਥੇ ਬੈਠੇ ਰਹਿੰਦੇ ਚੌਵੀ ਘੰਟੇ। ਸ਼ਾਮ ਨੂੰ ਅੱਠ ਨੌ ਵਜੇ ਜਾਂਦੇ ਆ, ਮੁੜ ਕੇ ਘਰੇ ਜਾ ਕੇ ਬਹਾਨਾ ਲਾਉਂਦੀਆਂ ਕੁੜੀਆਂ ਮੁੰਡੇ ਵੀ ਜਾਮ ਲੱਗਾ ਸੀਗਾ, ਐਂ ਹੋ ਗਿਆ ਸੀ ਉੱਥੇ, ਇਹ ਹੋ ਗਿਆ ਸੀ, ਉਹ ਹੋ ਗਿਆ ਸੀ। ਭਾਈ ਇੱਥੇ ਕੋਈ ਜਾਮ ਨਹੀਂ ਲੱਗਦਾ, ਇੱਥੇ ਬਸ ਟਾਈਮ ਪਾਸ ਕਰਕੇ ਕੁੜੀਆਂ ਮੁੰਡੇ ਇੱਥੇ ਆ ਕੇ ਬਹਿੰਦੇ ਨੇ। ਹਾਂਜੀ, ਆਹ ਜਗ੍ਹਾ ਇੱਥੇ ਬੈਠਣ ਨੂੰ ਕੁੜੀਆਂ ਮੁੰਡਿਆਂ ਦੇ। ਇੱਧਰ ਵੀ ਦੇਖ ਸਕਦੇ ਹੋ।
ਇੱਧਰ ਵੀ ਵੇਖ ਸਕਦੇ ਆ ਕਿ ਇੱਥੇ ਸਾਰੀਆਂ ਕੁੜੀਆਂ ਮੁੰਡੇ ਆ ਕੇ ਬਹਿੰਦੇ ਆ। ਉਹ ਆਪਣਾ ਗੁਰਦੁਆਰਾ ਬਾਬੇ ਕਾ ਗਿਆ, ਅਸੀਂ ਘੁੰਮ ਇੱਥੇ ਅਖੰਡ ਪਾਠ 'ਤੇ ਆਏ ਸੀਗੇ ਅਤੇ ਸਾਡਾ ਟਾਈਮ ਲੱਗਾ ਕਿ ਚੱਲ ਵੀ ਦਰਸ਼ਕਾਂ ਨੂੰ ਹੁਣ ਵੀਡੀਓ ਪਾਈਏ ਵਧੀਆ ਤੋਂ ਵਧੀਆ ਬਣਾ ਕੇ। ਹਾਂਜੀ, ਅਸੀਂ ਤਾਂ ਇੱਥੇ ਆਏ ਸੀ, ਤੁਹਾਨੂੰ ਕੁਛ ਦਿਖਾ ਦਈਏ ਨਵਾਂ। ਆਹ ਦੇਖ ਲਓ, ਇੱਧਰ ਵੀ ਵੇਖ ਸਕਦੇ ਆ, ਉਹ ਵੇਖ ਲਓ, ਕੁੜੀਆਂ ਮੁੰਡੇ ਆ ਗਏ ਨੇ। ਉਹ ਦੇਖੋ, ਜ਼ੂਮ ਕਰਕੇ ਦਿਖਾ ਰਹੇ ਆ। ਉਹ ਵੇਖੋ ਉਹਦੀ ਜੋੜੀਆਂ। ਹਾਂਜੀ ਗੁਰਮੁਖ ਪਿਆਰਿਓ, ਹਾਂਜੀ, ਜੇਕਰ ਕਿਸੇ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਵੇ ਤਾਂ ਕਰ ਸਕਦੇ ਜ਼ਰੂਰ। ਆਹ ਦੇਖੋ ਵੀ ਜੋੜੀਆਂ ਆਉਂਦੀਆਂ ਤੁਰੀਆਂ। ਉਹ ਵੇ ਹੁਣ ਇਹਦਾ ਟਾਈਮ ਹੋ ਗਿਆ ਵਾ, ਹੁਣ ਇਹਨਾਂ ਨੇ ਇੱਥੇ ਇੰਜੋਏ।